ਵੀ ਮੌਜੂਦ ਆ। ਉਹ ਤਾਂ ਫਿਲਮ ਦੇਖ ਕੇ ਕਿੱਦਾਂ ਦਾ ਲੱਗਾ?
ਬਹੁਤ ਵਧੀਆ ਲੱਗਾ ਜੀ। ਮੈਂ ਤਾਂ ਮੈਨੂੰ ਇਹ ਸਮਝ ਲੱਗ ਗਈ ਵੀ ਸਾਨੂੰ ਵੱਧ ਤੋਂ ਵੱਧ ਪੜ੍ਹ ਕੇ ਮਾਂ ਬਾਪ ਦਾ ਨਾਂ ਰੌਸ਼ਨ ਕਰਨਾ ਚਾਹੀਦਾ ਤੇ ਕੁਝ ਬਣਨਾ ਚਾਹੀਦਾ।
ਠੀਕ ਹੈ ਭੈਣ ਜੀ, ਤੁਹਾਡਾ ਕੀ ਵਿਚਾਰ ਹੈ ਇਸ ਫਿਲਮ ਬਾਰੇ?
ਹਾਂਜੀ, ਮੈਂ
ਪਹਿਲਾਂ ਤਾਂ ਵੀਰ ਜੀ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਤੇ ਪਹਿਲਾਂ ਮੈਂ thanks ਕਰਨਾ ਚਾਹੂੰਗੀ ਪ੍ਰੋਡਿਊਸਰ ਐਂਡ ਜਿਹੜੇ ਡਾਇਰੈਕਟਰ ਉਹਨਾਂ ਦਾ, ਜਿਨ੍ਹਾਂ ਨੇ ਇੱਕ ਸਮਾਜ ਨੂੰ ਸਾਡੇ ਨੂੰ ਸੇਧ ਦੇਣ ਵਾਸਤੇ ਇਹ ਫਿਲਮ ਨੂੰ ਪ੍ਰੋਡਿਊਸ ਕੀਤਾ। ਸੋ ਬਹੁਤ ਵਧੀਆ ਫਿਲਮ ਆ। ਮੈਂ ਇੱਕ ਖੁਦ ਬੁਲਾਰਾ ਆ ਔਰ ਮੇਰਾ ਟੌਪਿਕ ਵੀ ਸਵਿਤਰੀ ਬਾਈ ਫੂਲੇ ਜੀ ਹੁੰਦਾ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Rang Tv, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਅੱਜ ਆਪਾਂ ਜ਼ਿਲ੍ਹਾ Hoshiarpur ਦੇ ਸ਼ਹਿਰ Tanda ਵਿਖੇ ਪੁੱਜੇ ਹੈਗੇ ਆ, ਜਿੱਥੇ ਲੱਖੀ ਸਿਨੇਮਾ Tanda ਦੇ ਵਿੱਚ ਬਹੁਤ ਸਾਰੀਆਂ ਫਿਲਮਾਂ ਚੱਲਦੀਆਂ। ਉੱਥੇ ਅੱਜ ਇੱਕ ਸਾਡੇ ਵੀਰਾਂ ਵੱਲੋਂ, ਡਾਕਟਰ Ambedkar force Tanda ਵੱਲੋਂ ਜਿਹੜੀ ਕਿ ਫਿਲਮ ਆਈ ਹੈ, ਪੰਜਾਬੀ ਫਿਲਮ ਆਈ ਹੈ ਫੂਲੇ। phule filam ਦੀ ਵਿਸਤਾਰਪੂਰਵਕ ਜਾਣਕਾਰੀ ਲੈ ਲਈ ਆਪਾਂ ਵੀਰ ਹੁਣਾਂ ਦੇ ਕੋਲ ਪੁੱਜੇ ਕਿ ਉਹਨਾਂ ਨੇ ਜੋ ਅੱਜ ਇਸ ਫਿਲਮ ਚਲਵਾ ਰਹੇ ਹੈਗੇ ਆ, ਉਹ ਫਿਲਮ ਦੇ ਵਿੱਚ ਕੀ ਹੈਗਾ। ਵੀਰ ਜੀ, ਤੁਹਾਡਾ ਸਾਡੇ Punjabi Rang Tv ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਆ।
ਵੀਰ ਜੀ, ਅੱਜ ਜਿਹੜੀ ਤੁਸੀਂ ਫਿਲਮ ਲਗਵਾਈ ਹੈਗੀ ਇਸ ਸਿਨੇਮੇ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਇਸ ਫਿਲਮ ਬਾਰੇ ਸਾਨੂੰ ਜਾਣਕਾਰੀ ਦਿਓ ਕਿ ਇਸ ਫਿਲਮ ਵਿੱਚ ਕੀ ਹੈ, ਉਹ ਕਿਸ ਬੇਸ ਦੇ ਉੱਤੇ ਬਣੀ ਹੈਗੀ ਹੈ।
ਹਾਂਜੀ, ਦੇਖੋ ਜੀ, ਜਿਹੜੇ ਸਾਡੇ ਜੋਤੀਰਾਓ ਫੂਲੇ ਜੀ, ਇਹ ਸਾਡੇ ਪੁਰਖਿਆਂ ਦੇ ਵਿੱਚੋਂ ਇੱਕ ਨੇ ਤੇ ਬਾਬਾ ਸਾਹਿਬ ਅੰਬੇਦਕਰ ਤੋਂ ਪਹਿਲਾਂ ਜੋ ਇਹਨਾਂ ਨੇ ਸੰਘਰਸ਼ ਕੀਤਾ, ਉਹ ਇਸ ਮੂਵੀ ਦੇ ਵਿੱਚ ਦੱਸਿਆ ਗਿਆ ਹੈ ਕਿ ਦੱਬੇ ਕੁਚਲੇ ਲੋਕਾਂ ਲਈ ਜਾਂ ਲੇਡੀਜ਼ ਲਈ ਪੜ੍ਹਨ ਦਾ ਹੱਕ ਲੈ ਕੇ ਦਿੱਤਾ, ਸਭ ਤੋਂ ਪਹਿਲਾਂ ਲੜਕੀਆਂ ਲਈ ਸਕੂਲ ਖੋਲ੍ਹਿਆ। ਤੋਂ ਇਸ ਤਰ੍ਹਾਂ ਦੇ ਬਹੁਤ ਜਿਹੜੀਆਂ ਗੱਲਾਂ ਅਸੀਂ ਇਤਿਹਾਸ ਤੋਂ ਨਹੀਂ ਜਾਣੂ ਸੀ, ਇਸ ਫਿਲਮ ਨੂੰ ਦੇਖ ਕੇ ਅਸੀਂ ਉਹ ਜਾਣੂ ਹੋਏ ਹਾਂ। ਅਸੀਂ ਚਾਹੁੰਦੇ ਹਾਂ ਕਿ ਜੋ ਅਸੀਂ ਦੇਖਿਆ ਇਸ ਫਿਲਮ ਦੇ ਵਿੱਚ, ਪਹਿਲਾਂ ਥੀਏਟਰ 'ਚ ਦਸੂਹੇ ਦੇਖ ਕੇ ਆਏ ਸੀ, ਤੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਸਮਾਜ ਆਪਣੇ ਦੇ ਜਿੰਨੇ ਵੀ ਸਾਡੇ ਜਾਗਰੂਕ ਲੋਕ ਹਨ, ਉਹ ਵੀ ਇਸ ਫਿਲਮ ਨੂੰ ਦੇਖ ਕੇ ਆਪਣਾ ਜੋ ਪੁਰਾਣਾ ਇਤਿਹਾਸ ਹੈ ਉਹਨੂੰ ਜਾਣੂ ਹੋਣਾ ਚਾਹੀਦਾ ਹੈ।
ਇਸ ਫਿਲਮ ਵਿੱਚ ਮੇਨ ਮੋਟਿਵ ਕਿਸ ਚੀਜ਼ ਨੂੰ ਮੋਟੀਵੇਟ ਕਰਦੀ ਹੈਗੀ ਆ?
ਉਹ ਜੀ ਪੜ੍ਹਾਈ ਨੂੰ ਕਰਦੀ ਆ ਕਿ ਲੜਕੀਆਂ ਨੂੰ ਜਿਹੜੇ ਜਿਹੜੇ ਹੱਕ ਨਹੀਂ ਸੀਗੇ, ਪਹਿਲਾਂ ਤਾਂ ਪੜ੍ਹਨ ਦਾ ਹੱਕ ਲੈ ਕੇ ਦਿੱਤਾ, ਫਿਰ ਆਪਣੇ ਪਤੀ ਨੂੰ ਜਿਹੜਾ ਅੱਗ ਲਾਉਣ ਦਾ ਅਧਿਕਾਰ ਲੇਡੀਜ਼ ਨੂੰ ਨਹੀਂ ਸੀ ਜਦੋਂ ਮਰਨ ਉਪਰੰਤ, ਤੇ ਉਹ ਲੈ ਕੇ ਦਿੱਤਾ। ਤੇ ਜਿਹੜਾ ਇੱਕ ਪਾਣੀ ਪੀਣ ਦਾ ਅਧਿਕਾਰ ਸੀ, ਉਹ ਵੀ ਸ਼ੂਦਰ ਲੋਕਾਂ ਨੂੰ ਨਹੀਂ ਸੀਗਾ, ਉਹ ਉਹਨਾਂ ਨੇ ਆਪਣੇ ਹੀ ਜੋਤੀਰਾਓ ਫੂਲੇ ਜੀ ਨੇ ਆਪਣੇ ਘਰ ਦੇ ਲਾਗੇ ਹੀ ਇੱਕ ਉਹ ਖੂਹ ਪੱਟਿਆ ਤੇ ਆਪਣੇ ਹੀ ਲੋਕਾਂ ਨੇ ਖੂਹ ਪੱਟ ਕੇ ਉੱਥੋਂ ਪਾਣੀ ਪੀਣ ਦਾ ਜਿਹੜਾ ਸੰਘਰਸ਼ ਸੀ ਉਹ ਕੀਤਾ।
ਜੀ। ਅੱਛਾ, ਸਾਡੇ ਨਾਲ ਇੱਕ ਵੀਰ ਹੋਰ ਮੌਜੂਦ ਹੈ। ਵੀਰ ਜੀ, ਤੁਹਾਡਾ ਇਸ ਫਿਲਮ ਬਾਰੇ ਕੀ ਵਿਚਾਰ ਹੈ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਜੀ
ਸਾਡਾ ਚੈਨਲ ਵਾਲਿਆਂ ਦਾ Punjabi Rang Tv ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਜਿਹੜੀ ਫਿਲਮ ਆ, ਇਹ ਇੱਕ ਫਿਲਮ ਨਹੀਂ, ਇੱਕ ਇਤਿਹਾਸ ਆ, ਕਿਉਂਕਿ ਜਿਹੜੀ ਇਹ ਫਿਲਮ ਆ, ਇਹ ਸਾਡੇ ਮਹਾਨ ਮਹਾਤਮਾ ਜੋਤੀਬਾ ਫੂਲੇ ਜੀ ਤੇ ਆਧਾਰਿਤ ਫਿਲਮ ਆ ਕਿ ਉਹ ਕਿਵੇਂ ਉਹਨਾਂ ਨੇ ਸੰਘਰਸ਼ ਕੀਤਾ, ਮੇਰੇ ਵੀਰ ਨੇ ਤੁਹਾਨੂੰ ਦੱਸ ਦਿੱਤਾ।
ਜੀ ਜੀ ਜੀ
ਜਿਹੜਾ ਸਾਡਾ ਮੋਟਿਵ ਆ ਇਹੀ ਆ ਕਿ ਵੱਧ ਤੋਂ ਵੱਧ ਜਾਣਕਾਰੀ ਲੋਕ ਇਕੱਤਰ ਕਰਨ ਫਿਲਮ ਦੇਖ ਕੇ।
ਜੀ
ਸੋ ਜਿਵੇਂ ਅਸੀਂ Tanda ਸਿਨੇਮਾ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਫਿਲਮ ਲਗਾਉਣ ਦਾ ਚਾਂਸ ਦਿੱਤਾ ਆਪਣੇ ਇੱਥੇ ਸਿਨੇਮਾ ਘਰ 'ਚ।
ਜੀ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਟੀਮ ਦਾ ਵੀ, ਤੇ ਜਿਹੜੇ ਇਹ ਨਿਊਜ਼ ਦੇਖ ਰਹੇ ਆ, ਜਿਨ੍ਹਾਂ ਨੇ ਤੱਕ ਇਹ ਮੈਸੇਜ ਆਣਾ, ਉਹ ਵੀ ਇਹ ਫਿਲਮ ਨੂੰ ਵੱਧ ਤੋਂ ਵੱਧ ਆਪਣੇ ਲੋਕਲ ਸਿਨੇਮਾ ਘਰਾਂ ਵਿੱਚ ਲਗਵਾਉਣ।
ਅਹ ਕੀ ਅੰਦਰ ਜਿਹੜਾ ਹਾਲ ਆ ਸਾਰਾ ਬੁੱਕ ਆ, ਕਿੰਨੇ ਕੁ ਲੋਕ ਇਸ ਫਿਲਮ ਨੂੰ ਦੇਖ ਰਹੇ ਆ ਅੰਦਰ?
ਸਰ, ਅਸਲ ਵਿੱਚ ਇਹ ਇੱਕ ਸੌ ਚੁਹੱਤਰ ਸੀਟਾਂ ਸੀਗੀਆਂ ਇਹਦੇ ਵਿੱਚ, ਲੇਕਿਨ ਲੋਕਾਂ ਦਾ ਉਤਸ਼ਾਹ ਇੰਨਾ ਹੋ ਗਿਆ ਆ, ਕਿਉਂਕਿ ਇਤਿਹਾਸਿਕ ਫਿਲਮ ਆ, ਇਸ ਕਰਕੇ ਵੱਧ ਤੋਂ ਵੱਧ ਲੋਕ ਤਕਰੀਬਨ ਦੋ ਸੌ ਪੰਤਾਲੀ ਜਿਹੜੇ ਸੀਟਾਂ ਫੁੱਲ ਹੋ ਚੁੱਕੀਆਂ ਤੇ ਵਿੱਚੋਂ ਲੋਕਾਂ ਨੂੰ ਸਾਨੂੰ ਮੋੜਨਾ ਪਿਆ ਕਿ ਹਾਲ ਫੁੱਲ ਆ, ਕਿਉਂਕਿ ਪਰਮਿਸ਼ਨ ਨਹੀਂ ਮਿਲਦੀ ਇੰਨਾ ਚ।
ਸੀਟਾਂ ਅੰਦਰ ਜਿਹੜੇ ਵੀਰ ਭੈਣ ਇਸ ਫਿਲਮ ਨੂੰ ਦੇਖਣ ਆਏ ਸੀਗੇ, ਜਿਹੜੇ ਵਾਪਸ ਚਲੇ ਗਏ ਹੈਗੇ ਆ, ਕੀ ਤੁਹਾਡਾ ਕੋਈ ਇਦਾਂ ਦਾ ਯਤਨ ਹੈਗਾ ਕਿ ਉਹਨਾਂ ਨੂੰ ਫੇਰ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਦਿਖਾਈ ਜਾਊਗੀ?
ਨਹੀਂ ਸਰ, ਇੱਦਾਂ ਕਿ Hoshiarpur ਵੀ ਲੱਗੀ ਹੈ ਫਿਲਮ, ਦਸੂਹੇ ਵੀ ਚੱਲ ਰਹੀ ਹੈ। ਜਿਹੜੇ ਲੋਕਲ ਸਾਥੀ ਨੂੰ ਦੂਰੋਂ ਦੂਰੋਂ ਆਏ ਆ, ਉਹ ਉੱਥੇ ਦੇਖਣਗੇ। ਬਾਕੀ ਸਿਨੇਮੇ ਨਾਲ ਗੱਲਬਾਤ ਕਰਕੇ ਅਗਲਾ ਸ਼ੋਅ ਵੀ ਬੁਕਿੰਗ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਸਾਡੇ ਨਾਲ ਇੱਕ ਵੀਰ ਹੋਰ ਮੌਜੂਦ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਵੀਰ ਜੀ, ਤੁਹਾਡਾ ਇਸ ਫਿਲਮ ਬਾਰੇ ਕੀ ਵਿਚਾਰ ਹੈ?
ਸਰ, ਇਹ ਫਿਲਮ ਜਿਹੜੀ ਹਰ ਸਮਾਜ ਨੂੰ ਦੇਖਣੀ ਚਾਹੀਦੀ ਹੈ। ਇਹ ਸਿਰਫ ਦਲਿਤਾਂ ਵਾਸਤੇ ਨਹੀਂ, ਉਹਨਾਂ ਔਰਤਾਂ ਵਾਸਤੇ ਆ ਜਿਨ੍ਹਾਂ ਨੂੰ ਸਾਵਿਤਰੀ ਬਾਈ ਫੂਲੇ ਜੀ ਨੇ ਅਧਿਕਾਰ ਲੈ ਕੇ ਦਿੱਤੇ ਆ। ਜੋ ਵੀ ਤੁਸੀਂ ਅੱਜ ਪਿੱਛੇ ਪੋਸਟਰ ਵੀ ਦੇਖ ਰਹੇ ਹੋ, ਇਹ ਗਿਆਰਾਂ ਤਰੀਕ ਨੂੰ ਰਿਲੀਜ਼ ਹੋਣੀ ਸੀ ਤੇ ਜੋ ਕੁਝ ਕਾਰਨਾਂ ਕਰਕੇ ਗਿਆਰਾਂ ਤਰੀਕ ਨੂੰ ਰਿਲੀਜ਼ ਨਹੀਂ ਹੋ ਸਕੀ। ਇਹ ਫਿਰ ਪੱਚੀ ਤਰੀਕ ਨੂੰ ਰਿਲੀਜ਼ ਕੀਤੀ। ਇਸ ਦਾ ਕਾਰਨ ਇਹ ਸੀ ਕਿ ਕੁਝ ਇੱਦਾਂ ਦੇ ਲੋਕ ਸਨ ਜਿਹੜੇ ਕਿ ਇਹਨੇ ਫਿਲਮ ਦੇ ਵਿੱਚੋਂ ਜਿਹੜੇ ਕਿ ਬਾਰਾਂ ਸੀਨ ਆ ਉਹ ਕੱਟ ਕਰ ਦਿੱਤੇ ਗਏ ਆ, ਜੋ ਕਿ ਫਿਲਮ ਦੇ ਵਿੱਚ ਨਹੀਂ ਦਿਖਾਏ ਗਏ।
ਸੈਂਸਰ ਬੋਰਡ ਵਾਲੇ।
ਸੈਂਸਰ ਬੋਰਡ ਵੱਲੋਂ ਬਾਰਾਂ ਸੀਨ ਜਿਹੜੇ ਕੱਟ ਕਰ ਦਿੱਤੇ ਗਏ ਆ, ਤੇ ਉਹ ਉਹਨਾਂ ਨੂੰ ਜ਼ਰੂਰ ਦਿਖਾਉਣੇ ਚਾਹੀਦੇ ਸੀ, ਜਿਹੜੇ ਕਿ ਹੁਣ ਉਹ YouTube ਦੇ ਉੱਤੇ ਵਾਇਰਲ ਹੋ ਰਹੇ ਆ ਜੀ। ਤੋ ਇੰਨਾ ਹੀ ਕਹਿਣਾ ਵਾ ਕਿ ਫਿਲਮ ਹਰ ਸਮਾਜ ਨੂੰ ਦੇਖਣੀ ਚਾਹੀਦੀ ਹੈ, ਫਿਲਮ ਬਹੁਤ ਵਧੀਆ। ਸੋ ਜੈ ਭੀਮ, ਜੈ ਭਾਰਤ।
ਵੀਰ ਜੀ, ਤੁਹਾਡਾ ਇਸ ਫਿਲਮ ਬਾਰੇ ਕੀ ਵਿਚਾਰ ਹੈ?
ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ ਜੀ ਸਾਰਿਆਂ ਨੂੰ। ਇਹ ਜਿਹੜੀ ਮੂਵੀ ਆ, ਇਹਦੇ ਵਿੱਚ ਖਾਸ ਕਰਕੇ ਔਰਤਾਂ ਬਾਰੇ ਦਿਖਾਇਆ ਗਿਆ, ਕਿਉਂਕਿ ਉਹਨਾਂ ਨੂੰ ਪਹਿਲਾਂ ਪੜ੍ਹਨ ਦੇ ਹੱਕ ਅਧਿਕਾਰ ਨਹੀਂ ਸੀਗੇ ਅਤੇ ਜੋਤੀਬਾ ਫੂਲੇ ਜੀ ਨੇ ਯਤਨ ਕੀਤੇ, ਉਹਨਾਂ ਨੇ ਆਪਣੀ ਜਿਹੜੀ ਘਰਵਾਲੀ ਸੀਗੀ ਸਵਿਤਰੀ ਬਾਈ ਫੂਲੇ ਜੀ, ਉਹਨਾਂ ਨੂੰ ਪੜ੍ਹਾਇਆ ਅਤੇ ਅਧਿਕਾਰ ਲੈ ਕੇ ਦਿੱਤੇ ਔਰਤਾਂ ਨੂੰ ਪੜ੍ਹਨ ਦੇ। ਅਤੇ ਇੰਨਾ ਹੀ ਕਹਿੰਦਾ ਹੋਇਆ ਜੈ ਭੀਮ, ਜੈ ਭਾਰਤ ਜੀ।
ਦੋਸਤੋ, ਇਹ ਸਨ ਜਿਹੜੇ ਡਾਕਟਰ Ambedkar force Tanda ਦੇ ਸਾਰੇ ਕਲੱਬ ਮੈਂਬਰ, ਜਿਨ੍ਹਾਂ ਦੀ ਬਦੌਲਤ ਅੱਜ ਇਹ ਸਿਨੇਮਿਆਂ ਦੇ ਵਿੱਚ ਫਿਲਮ ਚੱਲ ਰਹੀ ਆ ਫੂਲੇ ਜੀ।
Tanda ਸਿਨੇਮਾ ਫਿਲਮ।
ਹਾਂਜੀ, ਅਸੀਂ ਖਾਸ ਤੌਰ ਤੇ ਧੰਨਵਾਦ ਕਰਦੇ ਹਾਂ ਟਾਂਡਾ ਸਿਨੇਮਾ ਫਲਿ- ਫਿਲਮੀ ਫਲਕਸ ਤੋਂ ਸਾਡੇ ਸੀਨੀਅਰ ਸਾਥੀ ਆ ਬੜੇ ਸਤਿਕਾਰਯੋਗ ਮਨੋਜ ਤਨਵਰ ਜੀ, ਜਿਨ੍ਹਾਂ ਨੇ ਸਾਨੂੰ ਫਿਲਮ ਦਿਖਾਉਣ ਲਈ, ਜਿਨ੍ਹਾਂ ਨਾਲ ਗੱਲਬਾਤ ਹੋਈ ਸੀ ਤੇ ਉਹਨਾਂ ਨੇ ਇੱਕ ਸ਼ੋਅ ਬੁੱਕ ਕੀਤਾ ਸਾਡੇ ਲਈ। ਅਸੀਂ ਪੂਰਾ ਸਿਨੇਮਾ ਟੀਮ ਦਾ ਬਹੁਤ ਬਹੁਤ ਧੰਨਵਾਦ ਵੀ ਕਰਦੇ ਹਾਂ, ਖਾਸ ਤੌਰ ਤੇ ਮਨੋਜ ਤਨਵਰ ਜੀ, director of this company. So ਉਹਨਾਂ ਦਾ
ਬਹੁਤ ਬਹੁਤ ਤੁਹਾਡਾ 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 ਅੱਜ ਜਿਹੜੀ ਫਿਲਮ ਤੁਸੀਂ ਦੇਖ ਕੇ ਆਏ ਹੋ, ਉਹਦੇ ਬਾਰੇ ਆਪਣੇ ਵਿਚਾਰ ਦਿਓ ਜੀ।
ਬਹੁਤ ਸੋਹਣੀ ਲੱਗੀ ਪਿਕਚਰ, ਵਧੀਆ ਆ। ਇਦਾਂ ਹੀ ਸਮਾਜ ਦੇ ਵਿੱਚ ਇਕੱਠੇ ਹੋਣੇ ਚਾਹੀਦੇ ਸਭ ਲੋਕ ਇਕੱਠਾ ਪਰਿਵਾਰ, ਮਤਲਬ ਵਧੀਆ, ਬਹੁਤ ਸੋਹਣੀ ਲੱਗੀ ਉਹ।
ਜੀ, ਜੀ,
ਅੱਜ ਤਾਂ ਪਹਿਲੀ ਵਾਰੀ ਦੇਖੀ ਇਹੋ।
ਠੀਕ ਹੈ ਭਾਈ, ਜਿਹੜੀ ਅੱਜ ਤੁਸੀਂ ਫਿਲਮ ਦੇਖ ਕੇ ਆ ਰਹੇ ਹੋ, ਕਿਵੇਂ ਦੀ ਲੱਗੀ?
ਭਾਜੀ, ਬਹੁਤ ਹੀ ਵਧੀਆ ਫਿਲਮ ਆ। ਮੈਂ ਤਾਂ ਸਾਰਿਆਂ ਨੂੰ ਇਹ ਗੁਜ਼ਾਰਿਸ਼ ਕਰੂੰਗਾ ਕਿ ਇਹ ਫਿਲਮ ਦੇਖੋ, ਖਾਸ ਤੌਰ ਤੇ ਲੜਕੀਆਂ ਦੀ ਸਿੱਖਿਆ ਬਾਰੇ।
ਜੀ
ਇਸ ਫਿਲਮ ਦੇ ਵਿੱਚ ਬਹੁਤ ਵੱਡੀ ਸਿੱਖਿਆ ਆ ਲੜਕੀਆਂ ਨੂੰ, ਔਰਤਾਂ ਨੂੰ, ਤੇ ਜੇ ਅਸੀਂ ਸਿੱਖਿਅਤ ਹੋਵਾਂਗੇ, ਲੜਕੀਆਂ ਸਿੱਖਿਅਤ ਹੋਣਗੀਆਂ ਤਾਂ ਸਮਾਜ ਸਿੱਖਿਅਤ ਹੋਵੇਗਾ। ਇਸ ਲਈ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰਦਾ ਇਹ ਫਿਲਮ ਜ਼ਰੂਰ ਦੇਖਣ ਜੀ।
ਭਾਜੀ, ਜਿਹੜੀ ਅੱਜ ਆਪਾਂ ਫਿਲਮ ਦੇਖ ਕੇ ਆ ਰਹੇ ਹੈਗੇ ਆ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਹਾਂਜੀ
ਕਿੱਦਾਂ ਦੀ ਲੱਗੀ?
ਭਾਜੀ, ਫਿਲਮ ਇੰਨੀ ਟੌਪ ਦੀ ਹੈ ਨਾ, ਇੰਨਾ ਵਧੀਆ ਜਾਣਕਾਰੀ ਇਹਦੇ 'ਚ, ਤੇ ਮੈਂ ਤਾਂ ਚਾਹੁੰਦਾ ਵੀ ਹਰ ਬੱਚੇ ਨੂੰ, ਹਰ ਇੱਕ ਮਾਪਿਓ ਨੂੰ ਇਹ ਫਿਲਮ ਆਪਣੇ ਘਰ 'ਚ ਦਿਖਾਉਣੀ ਚਾਹੀਦੀ ਆ।
ਜੀ, ਠੀਕ ਹੈ ਜੀ, ਠੀਕ ਹੈ।
ਬਹੁਤ ਵਧੀਆ।
ਇੱਥੇ ਆ ਜਾਓ ਮੇਰਾ ਭੈਣ ਜੀ ਅੱਗੇ।
ਆਜੋ ਆਜੋ, ਜਿਹੜਾ ਬੋਲਣਾ ਚਾਹੁੰਦਾ ਸਾਰੇ।
ਭੈਣ ਜੀ, ਜਿਹੜੀ ਆਪਾਂ ਅੱਜ ਫਿਲਮ ਦੇਖ ਕੇ ਆਏ ਆ phule filam, ਤੇ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ, ਕਿਹੋ ਜਿਹੀ ਲੱਗੀ?
ਵਿਚਾਰ ਤਾਂ ਜੀ ਪਿਕਚਰ ਵਾਕਈ 'ਚ ਬਹੁਤ ਅੱਛੀ ਆ, ਕਿਉਂਕਿ ਅਸੀਂ ਖੁਦ ਵੀ ਇਹਨਾਂ ਚੀਜ਼ਾਂ ਤੋਂ ਜਾਣੂ ਨਹੀਂ ਸੀਗੇ। ਸਾਨੂੰ ਖੁਦ ਨੂੰ ਵੀ ਅੱਜ ਪਤਾ ਲੱਗਿਆ ਕਿ ਜੋ ਪੁਰਾਣੇ ਸਮੇਂ ਦੇ ਵਿੱਚ ਲੇਡੀਜ਼ ਦੇ ਨਾਲ ਜੋ ਉਹਨਾਂ ਨੇ ਬਰਦਾਸ਼ਤ ਕੀਤਾ, ਜੋ ਉਹਨਾਂ ਨਾਲ ਧੱਕਾ ਹੋ ਰਿਹਾ ਸੀ, ਤੇ ਮਤਲਬ ਜਿਵੇਂ ਆਪਣੇ ਸਮਾਜ ਦੇ ਪਹਿਲੇ ਟੀਚਰ ਸੀਗੇ ਇਹਨਾਂ ਚੀਜ਼ਾਂ ਬਾਰੇ ਜੋ ਮਤਲਬ ਅੱਜ ਦੇ ਟਾਈਮ ਦੇ ਵਿੱਚ ਵੀ ਮੇਰੇ ਖਿਆਲ 'ਚ ਸ਼ਾਇਦ ਜੋ ਟੀਚਰ ਬਣੇ ਹੋਏ ਆ ਲੋਕ, ਉਹਨਾਂ ਨੂੰ ਵੀ ਸ਼ਾਇਦ ਅੱਜ ਦੇ ਟਾਈਮ 'ਚ ਨਹੀਂ ਪਤਾ ਹੋਏਗਾ।
ਅੱਗੇ ਆ ਜਾਓ।
ਜਾਂ ਕੁਝ ਕੁ ਲੋਕ ਹੋਣਗੇ ਜਿਨ੍ਹਾਂ ਨੂੰ ਸ਼ਾਇਦ ਇਹ ਪਿਕਚਰ ਦੇਖ ਕੇ ਕੁਝ ਕੁ ਲੋਕਾਂ ਨੂੰ ਅੱਜ ਪਤਾ ਚੱਲਿਆ ਹੋਏਗਾ ਨਿਊਲੀ।
ਆ ਸਾਡੇ ਨਾਲ ਛੋਟੇ ਛੋਟੇ ਬੱਚੇ ਵੀ ਮੌਜੂਦ ਆ। ਉਹ ਤਾਂ ਫਿਲਮ ਦੇਖ ਕੇ ਕਿੱਦਾਂ ਦਾ ਲੱਗਾ?
ਬਹੁਤ ਵਧੀਆ ਲੱਗਾ ਜੀ। ਮੈਂ ਤਾਂ ਮੈਨੂੰ ਇਹ ਸਮਝ ਲੱਗ ਗਈ ਵੀ ਸਾਨੂੰ ਵੱਧ ਤੋਂ ਵੱਧ ਪੜ੍ਹ ਕੇ ਮਾਂ-ਬਾਪ ਦਾ ਨਾਂ ਰੌਸ਼ਨ ਕਰਨਾ ਚਾਹੀਦਾ ਤੇ ਕੁਝ ਬਣਨਾ ਚਾਹੀਦਾ।
ਠੀਕ ਹੈ। ਭੈਣ ਜੀ, ਤੁਹਾਡਾ ਕੀ ਵਿਚਾਰ ਹੈ ਇਸ ਫਿਲਮ ਬਾਰੇ?
ਹਾਂਜੀ, ਮੈਂ ਤਾਂ ਪਹਿਲਾਂ ਸ਼ੁਕਰਾਨਾ ਕਰਨੀ ਚਾਹੁੰਦੀ ਹਾਂ ਵੀ ਜਿਹੜੇ ਵੀ ਇਹ ਵੀਰਾਂ ਨੇ ਉਪਰਾਲਾ ਕੀਤਾ, ਬਹੁਤ ਹੀ ਵਧੀਆ, ਜਿੱਥੋਂ ਸਾਨੂੰ ਕੁਝ ਸਿੱਖਣ ਨੂੰ ਮਿਲਿਆ ਆ, ਕਿਉਂਕਿ ਕਈ ਔਰਤਾਂ ਘਰ ਵਿੱਚ ਬੈਠੀਆਂ ਹੀ ਰਹਿੰਦੀਆਂ ਹਨ ਤੇ ਬੇਟੀਆਂ ਨੂੰ ਵੀ ਪੜ੍ਹਾਉਣ ਤੋਂ ਵਾਂਝਾ ਰੱਖਦੀਆਂ ਹਨ। ਅੱਜ ਇਹ ਜੋ ਪਿਕਚਰ ਦੇਖੀ ਹੈ, ਔਰਤਾਂ ਨੂੰ ਇਹ ਗਾਈਡ ਹੋਊਗਾ ਕਿ ਅਸੀਂ ਬਿਲਕੁਲ ਜੇ ਪੜ੍ਹਾਈ ਤੋਂ ਬਿਨਾਂ ਮਨੁੱਖ ਪਸ਼ੂ ਸਮਾਨ ਹੈ। ਜੇ ਆਪਾਂ ਆਪਣੀਆਂ ਧੀਆਂ ਭੈਣਾਂ ਨੂੰ ਇਸੇ ਤਰ੍ਹਾਂ ਜਾਗਰੂਕ ਕਰਾਂਗੇ ਕਿ ਵੱਧ ਤੋਂ ਵੱਧ ਪੜ੍ਹ ਕੇ ਆਪਣਾ ਜਿਹੜੇ ਜੀਵਨ ਨੂੰ ਉਹ ਉੱਚਾ ਪੱਧਰ ਰੱਖਣ ਤੇ ਜਾਤ ਪਾਤ ਦਾ ਜਿਹੜਾ ਇਹ ਭੇਦ ਭਾਵ ਜਿਹੜਾ ਮੁੱਕ ਜਾਵੇ। ਹਾਂਜੀ।
ਭੈਣ ਜੀ, ਤੁਹਾਡਾ ਕੀ ਵਿਚਾਰ ਹੈ ਜੀ?
ਬਹੁਤ ਵਧੀਆ ਫਿਲਮ ਲੱਗੀ। ਪਹਿਲਾਂ ਤਾਂ ਸਾਰੇ ਵੀਰਾਂ ਦਾ ਤੇ ਉਹਨਾਂ ਦਾ ਸਾਥੀਆਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਫਿਲਮ ਸਾਨੂੰ ਦਿਖਾਈ, ਉਪਰਾਲਾ ਕੀਤਾ, ਬਹੁਤ ਬਹੁਤ ਸ਼ੁਕਰੀਆ। ਇਹ ਸਭ ਤੋਂ ਵੱਧ ਤਾਂ ਧੰਨਵਾਦ ਜੀ ਜੋਤੀ ਬਾਈ ਫੂਲੇ ਦਾ, ਜਿਨ੍ਹਾਂ ਨੇ ਉਹਨਾਂ ਨੂੰ ਸ਼ਿਕਸ਼ਿਤ ਕੀਤਾ ਆਪਣੀ ਘਰ ਵਾਲੀ ਨੂੰ। ਹਾਂਜੀ, ਉਹਨਾਂ ਨੂੰ ਪਹਿਲੀ ਅਧਿ- ਅਧਿਆਪਿਕਾ ਬਣਾਇਆ ਤੇ ਜਿਹੜਾ ਉਹਨਾਂ ਨੇ ਸਾਨੂੰ ਇਹ ਹੱਕ ਅੱਜ ਅਸੀਂ ਬੋਲਦੇ ਆ, ਇਹ ਆਪਾਂ ਸਭ ਅੱਜ ਸਵਿਤਰਾ ਬਾਈ ਜੀ ਫੂਲੀ ਜੀ ਫੂਲਾ ਜੀ ਬਾਈ ਦੇ ਕਰਕੇ ਬੋਲਦੇ ਆ।
ਭੈਣ ਜੀ, ਤੁਹਾਡਾ ਕੀ ਵਿਚਾਰ ਹੈ ਇਸ ਫਿਲਮ ਬਾਰੇ?
ਪਹਿਲਾਂ ਤਾਂ ਵੀਰ ਜੀ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਤੇ ਪਹਿਲਾਂ ਮੈਂ thanks ਕਰਨਾ ਚਾਹੂੰਗੀ ਪ੍ਰੋਡਿਊਸਰ ਐਂਡ ਜਿਹੜੇ ਡਾਇਰੈਕਟਰ ਉਹਨਾਂ ਦਾ, ਜਿਨ੍ਹਾਂ ਨੇ ਇੱਕ ਸਮਾਜ ਨੂੰ ਸਾਡੇ ਨੂੰ ਸੇਧ ਦੇਣ ਵਾਸਤੇ ਇਹ ਫਿਲਮ ਨੂੰ ਪ੍ਰੋਡਿਊਸ ਕੀਤਾ। ਸੋ ਬਹੁਤ ਵਧੀਆ ਫਿਲਮ ਆ। ਮੈਂ ਇੱਕ ਖੁਦ ਬੁਲਾਰਾ ਆ ਔਰ ਮੇਰਾ ਟੌਪਿਕ ਵੀ ਸਵਿਤਰੀ ਬਾਈ ਫੂਲੇ ਜੀ ਹੁੰਦਾ ਆ, ਕਿਉਂਕਿ ਹਰ ਸਟੇਜ ਤੇ ਮੈਂ ਇਹੀ ਬੋਲਦੀ ਆ ਔਰ ਵੱਧ ਤੋਂ ਵੱਧ ਸਾਨੂੰ ਚਾਹੀਦਾ ਕਿ ਲੜਕੀਆਂ ਨੂੰ ਪੜ੍ਹਾਈਏ ਔਰ ਬਹੁਤ ਵੱ- ਵੱਡੀ ਦੇਣ ਆ ਸਾਡੇ ਸਮਾਜ ਨੂੰ ਸਵਿਤਰੀ ਬਾਈ ਫੂਲੇ ਜੀ ਦੀ। ਸੋ thank you.
ਤੁਹਾਨੂੰ ਕਿਹੋ ਜਿਹੀ ਲੱਗੀ ਇਹ ਫਿਲਮ?
ਬਹੁਤ ਵਧੀਆ, ਐਕਸੀਲੈਂਟ ਸੀ, ਅਮੇਜ਼ਿੰਗ।
ਠੀਕ ਹੈ ਜੀ। ਤੁਹਾਨੂੰ ਕਿਹੋ ਜਿਹੀ ਲੱਗੀ ਫਿਲਮ?
ਬਹੁਤ ਵਧੀਆ ਮੂਵੀ ਸੀਗੀ। ਮੇਰੇ ਹਿਸਾਬ ਨਾਲ ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਤਾਂ ਕਿ ਜੋ ਕਾਸਟ ਦੇ ਨੂੰ ਲੈ ਕੇ ਡਿਫਰੈਂਸਸ ਆ, ਉਹ ਸਾਰੇ ਖਤਮ ਹੋ ਸਕਣ।
ਠੀਕ ਹੈ। ਭਾਜੀ, ਤੁਹਾਨੂੰ ਕਿਹੋ ਜਿਹੀ, ਤੁਹਾਡਾ ਕੀ ਵਿਚਾਰ ਹੈ ਇਸ ਫਿਲਮ ਬਾਰੇ?
ਮੈਂ ਪਹਿਲਾਂ ਤਾਂ ਸਭ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਸਾਨੂੰ ਇਹ ਮੂਵੀ ਦਿਖਾਈ ਆ, ਖਾਸ ਕਰ ਔਰਤਾਂ ਲਈ। ਜੋ ਵੀ ਮੇਰੇ ਵੀਰਾਂ ਭਰਾਵਾਂ ਨੇ ਇਹ ਉਪਰਾਲਾ ਕੀਤਾ ਹੈ, ਬਹੁਤ ਜ਼ਿਆਦਾ ਵਧੀਆ ਹੈ ਕਿ ਸਾਨੂੰ ਅੱਗੇ ਲੈ ਕੇ ਆਏ ਆ, ਅੱਗੇ ਲੈ ਕੇ ਆਏ ਆ ਕਿ ਨਹੀਂ ਸਾਨੂੰ ਘਰੋਂ ਚ ਘਰਾਂ ਚੋਂ ਬਾਹਰ ਕੱਢਿਆ ਹੈ ਕਿ ਤੁਸੀਂ ਇਹ ਮੂਵੀ ਦੇਖੋ, ਕਿਉਂਕਿ ਇੱਕ ਇਸਤਰੀ ਹੁੰਦੀ ਆ ਆਪਣੇ ਹਾਂਜੀ, ਇੱਕ ਇਸਤਰੀ ਹੁੰਦੀ ਆ, ਤੁਸੀਂ ਸਾਰੇ ਜਾਣਦੇ ਹੋ ਕਿ ਇਸਤਰੀ ਹੁੰਦੀ ਆ ਕਿ ਬੰਦਿਆਂ ਨੇ ਤਾਂ ਬਾਹਰ ਚੱਲ ਜਾਣਾ ਕੰਮ ਕਰਨ, ਉਹ ਆਪਣੇ ਬੱਚਿਆਂ ਨੂੰ ਉਹ
ਸ਼ੋਰਟ ਚ ਦੇ। ਭਾਈ, ਤੁਹਾਡਾ ਕੀ ਵਿਚਾਰ ਹੈ ਇਸ ਫਿਲਮ ਬਾਰੇ?
ਵਿਚਾਰਾ ਜੀ, ਜੈ ਮਹਾਤਮਾ ਜੋਤੀਬਾ ਫੂਲੇ ਜੀ।
ਇਹ ਇੱਕ ਐਸੀ ਪਰਸਨੈਲਿਟੀ ਹੈ ਜਿਹਨੂੰ ਅਸੀਂ ਸਿਰਫ ਐਸਸੀ, ਐਸਟੀ, ਓਬੀਸੀ ਵਾਸਤੇ ਨਹੀਂ ਦੇਖ ਸਕਦੇ, ਪੂਰੀ ਦੁਨੀਆ ਦੀ ਜਿੰਨੀਆਂ, ਇੰਡੀਆ ਦੇ ਖਾਸ ਤੌਰ ਤੇ ਜਿੰਨੀਆਂ ਵੀ ਔਰਤਾਂ ਹੈਗੀਆਂ, ਉਹਨਾਂ ਵਾਸਤੇ ਉਹਨਾਂ ਦੀ ਧਰਮ ਪਤਨੀ ਨੇ ਜੋ ਕੰਮ ਕੀਤਾ, ਉਹ ਇੱਕ ਇਤਿਹਾਸ ਆ ਜਿਹਨੂੰ ਅਸੀਂ ਦੇਖਣਾ ਚਾਹੀਦਾ, ਸਾਰਿਆਂ ਨੂੰ ਆਉਣਾ ਚਾਹੀਦਾ। ਮੈਂ ਕਹਿੰਦਾ ਜਿੰਨੀ ਮੂਵੀ ਬਣਾਈ ਆ ਅਨੁਰਾਗ ਕਸ਼ਯਪ ਜੀ, ਉਹਨਾਂ ਨੂੰ ਬਹੁਤ ਵਧਾਈ, ਬਹੁਤ thanks. ਮੈਂ ਸਾਰੇ ਸਮਾਜ ਨੂੰ, ਸਾਰੇ ਪੂਰੇ ਹਿੰਦੁਸਤਾਨ ਦੇ ਲੋਕਾਂ ਨੂੰ ਕਹਾਂਗਾ ਵੀ ਫਿਲਮ ਜ਼ਰੂਰ ਦੇਖਣ, ਕਿਉਂਕਿ ਫਿਲਮ ਦੇਖਣਾ ਇਤਿਹਾਸ ਸੱਚ ਪਤਾ ਲੱਗਦਾ ਜੀ। ਧੰਨਵਾਦ।
ਉਹ ਤੁਸੀਂ ਫਿਲਮ ਦੇਖ ਕੇ ਆਏ, ਤੁਹਾਡਾ ਕੀ ਵਿਚਾਰ ਹੈ ਇਸ ਫਿਲਮ ਬਾਰੇ?
ਮੈਨੂੰ ਇਹ ਫਿਲਮ ਬਹੁਤ ਵਧੀਆ ਲੱਗੀ ਆ ਕਿ ਮੈਂ ਚਾਹੁੰਦੀ ਆ ਕਿ ਇਹ ਸਾਰਾ ਪੰਜਾਬ ਦੇਖੇ, ਸਾਰਾ ਇੰਡੀਆ, ਆਲ ਓਵਰ ਵਰਲਡ ਦੇਖੇ ਇਸ ਫਿਲਮ ਨੂੰ।
ਠੀਕ ਹੈ ਭਾਜੀ, ਤੁਹਾਡਾ ਕੀ ਵਿਚਾਰ ਹੈ ਇਸ ਫਿਲਮ ਬਾਰੇ?
ਅਹ ਮੈਂ ਕਹਿਣਾ ਚਾਹੂੰਗੀ ਕਿ ਅਸੀਂ ਉਹਨਾਂ ਨੂੰ ਕਿਤਾਬਾਂ 'ਚ ਹੀ ਪੜ੍ਹਿਆ ਆ, ਪਰ ਅੱਜ ਜੀਵਿਤ ਰੂਪ ਵਿੱਚ ਦੇਖਿਆ, ਬਹੁਤ ਵਧੀਆ ਲੱਗਾ, ਬਹੁਤ ਇਨਸਪੀਰੇਸ਼ਨਲ ਮੂਵੀ ਸੀ। Thank you.
ਠੀਕ ਹੈ ਜੀ, ਧੰਨਵਾਦ ਜੀ। ਤੁਹਾਡਾ ਕੀ ਵਿਚਾਰ ਹੈ ਜੀ ਇਸ ਫਿਲਮ ਬਾਰੇ?
ਇਸ ਵਿੱਚ ਬਹੁਤ ਸਾਰੇ ਹਾਂਜੀ, ਇਸ ਵਿੱਚ ਸਾਨੂੰ ਬਹੁਤ ਸਾਰੇ ਅਧਿਕਾਰ ਸਾਵਿਤਰੀ ਬਾਈ ਫੂਲੇ ਦੁਆਰਾ ਪ੍ਰਾਪਤ ਹੋਏ ਆ ਤੇ ਮੈਨੂੰ ਨਹੀਂ ਲੱਗਦਾ ਇਸਤਰੀ ਸਮਾਜ ਦੇ ਵਿੱਚ, ਅ, ਜ- ਪੁਰਸ਼ ਸਮਾਜ ਦੇ ਵਿੱਚ ਇਸਤਰੀਆਂ ਇਦਾਂ ਪੜ੍ਹ ਸਕਦੀਆਂ ਸੀ ਉਸ ਟਾਈਮ ਤੇ।
ਥੋੜਾ ਬੋਲੋ ਬੋਲੋ ਬੋਲੋ।
ਇਸ ਕਰਕੇ ਉਹਨਾਂ ਨੇ ਸਾਡੇ ਲਈ ਬਹੁਤ ਅਧਿਕਾਰ ਸੰਘਰਸ਼ ਕੀਤੇ।
ਠੀਕ ਹੈ ਭਾਈ, ਤੁਹਾਡਾ ਕੀ ਵਿਚਾਰ ਹੈ ਇਸ ਫਿਲਮ ਬਾਰੇ?
ਭਾਜੀ, ਫਿਲਮ ਬਾਰੇ ਬਹੁਤ ਵਧੀਆ ਵਿਚਾਰ ਆ।
ਅੱਛਾ ਜੀ।
ਫਿਲਮ ਦੇ ਵਿੱਚ ਦਿਖਾਇਆ ਗਿਆ ਆ ਵੀ SC samaj ਦੇ ਜਿਹੜੇ ਜੋਤੀਬਾਈ ਫੂਲੇ ਜਿਵੇਂ ਕਿਰਦਾਰ ਨਿਭਾਏ ਆ, ਬਹੁਤ ਵਧੀਆ ਕਿਰਦਾਰ ਆ। ਖਾਸ ਤੌਰ ਤੇ ਲੜਕੀਆਂ ਲਈ ਉਹਨਾਂ ਪੜ੍ਹਨ ਦਾ ਰੱਖਿਆ ਹੈ ਵੀ ਬੱਚੇ ਪੜ੍ਹ ਲਿਖਣ, ਸਾਰਾ ਕੁਝ ਕਰਨ। ਜੋ ਵੀ ਬੱਚੇ ਪੜ੍ਹਾਈ ਲਿਖਾਈ ਕਰਨਗੇ ਤਾਂ ਅੱਗੇ ਕੁਝ ਵੀ ਕਰ ਸਕਦੇ ਆ।
ਠੀਕ ਹੈ, ਓਕੇ ਭਾਈ।
ਠੀਕ ਹੈ ਜੀ।
ਭਾਈ, ਤੁਹਾਡਾ ਕੀ ਵਿਚਾਰ ਹੈ ਇਸ ਫਿਲਮ ਬਾਰੇ ਜਿਹੜੀ ਅੱਜ ਤੁਸੀਂ ਦੇਖ ਕੇ ਆਏ ਆ?
ਪਹਿਲਾਂ ਤਾਂ ਪਹਿਲਾਂ ਤਾਂ ਮੈਂ ਇਸ ਫਿਲਮ ਦੇ ਡਾਇਰੈਕਟਰ ਅਨੰਤ ਨਰਾਇਣ ਮਹਾਦੇਵਨ ਜੀ ਨੂੰ ਬਹੁਤ-ਬਹੁਤ ਵਧਾਈਆਂ ਦਿੰਨਾ ਕਿ ਉਹਨਾਂ ਨੇ ਜੋ ਇਸ ਫਿਲਮ ਨੂੰ ਡਾਇਰੈਕਟ ਕੀਤਾ, ਬਹੁਤ ਜ਼ਬਰਦਸਤ ਕੀਤਾ। ਜੋ ਪਾਤਰ ਸੀਗੇ ਇਸ ਫਿਲਮ ਦੇ, ਉਹ ਇਦਾਂ ਲੱਗਦੇ ਓਰੀਜਨਲ ਹੈਗੇ ਔਰ ਬਹੁਤ ਵੱਡੇ ਬਜਟ ਦੀ ਫਿਲਮ ਸੀ।
ਜੀ।
ਪੱਚੀ ਕਰੋੜ ਤੋਂ ਸੌ ਕਰੋੜ ਦੇ ਵਿੱਚ ਇਹ ਫਿਲਮ ਬਣੀ ਆ, ਜੋ ਇੱਕ ਸਮਾਜ ਨੂੰ ਸਹੀ ਦਿਸ਼ਾ ਦੇਣ ਜਾ ਰਹੀ ਹੈ।
ਜੀ,
ਔਰ ਸ- ਪੂਰੇ ਸਮਾਜ ਨੂੰ ਮੇਰੀ ਬੇਨਤੀ ਆ ਕਿ ਇਸ ਫਿਲਮ ਨੂੰ ਜ਼ਰੂਰ ਦੇਖਿਆ ਜਾਵੇ, ਤਾਂ ਜੋ ਕਿ ਨੈਕਸਟ ਇਦਾਂ ਦੀਆਂ ਸਾਡੇ ਸਮਾਜ ਲਈ ਫਿਲਮਾਂ ਬਣਦੀਆਂ ਰਹਿਣ ਵੱਡੇ ਬਜਟ ਦੀਆਂ।
ਠੀਕ ਹੈ ਵੀਰੇ, ਧੰਨਵਾਦ।
ਮੈਂ ਇੱਕ ਵਾਰੀ ਫਿਰ ਧੰਨਵਾਦ ਕਰਦਾ ਡਾਇਰੈਕਟਰ ਸਾਹਿਬ ਦਾ।
ਭਾਈ, ਤੁਹਾਡਾ ਕੀ ਵਿਚਾਰ ਹੈ ਇਸ ਫਿਲਮ ਬਾਰੇ?
ਬਹੁਤ ਵਧੀਆ ਫਿਲਮ ਸੀ ਤੇ ਬਹੁਤ ਹੀ ਮੈਂ ਸਤਿਕਾਰਯੋਗ ਸਾਥੀਆਂ ਨੇ ਜਿਨ੍ਹਾਂ ਨੇ ਅੱਜ ਅਰੇਂਜਮੈਂਟ ਕਰਕੇ ਟਾਂਡੇ 'ਚ ਫਿਲਮ ਲਗਵਾਈ, ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਫਿਲਮ ਸੀ।
ਭੈਣ ਜੀ, ਤੁਹਾਡਾ ਕੀ ਵਿਚਾਰ ਹੈ ਇਸ ਫਿਲਮ ਬਾਰੇ?
ਹਾਂਜੀ ਭਾਈ ਸਾਹਿਬ ਜੀ, ਇਹ ਫਿਲਮ ਬਹੁਤ ਵਧੀਆ ਬਣੀ ਹੋਈ ਹੈ। ਇਹ ਕਿਸੇ ਵਰਗ ਲਈ, ਖਾਸ ਵਰਗ ਲਈ ਨਹੀਂ ਆ। ਇਹ ਸਿਰਫ ਐਸਸੀ ਲਈ ਨਹੀਂ ਹੈਗੀ ਹੈ, ਇਹ ਸਾਰੇ ਵਰਗਾਂ ਦੀ ਜਾਤੀਆਂ ਦੀਆਂ ਇਸਤਰੀਆਂ ਲਈ ਹੈਗੀ ਆ। ਇਹ ਸਾਰਿਆਂ ਨੂੰ ਫਿਲਮ ਦੇਖਣੀ ਚਾਹੀਦੀ ਆ ਤੇ ਇਹਦੇ ਉੱਤੇ ਰੋਕ ਬਿਲਕੁਲ ਨਹੀਂ ਹੋਣੀ ਚਾਹੀਦੀ। ਇਹਦੇ ਵਿੱਚ ਕੋਈ ਕਿਸੇ ਵਿਰੁੱਧ ਨਹੀਂ ਹੈਗਾ ਆ, ਸਿਰਫ ਚਲੋ ਇਹ ਇਸਤਰੀ ਜਾਤੀ ਦੀ ਵਿੱਦਿਆ ਲਈ ਹੈਗਾ ਆ, ਤਾਂ ਜੋ ਹਰੇਕ ਜਾਤੀ ਦੀ ਇਸਤਰੀ ਅੱਗੇ ਵੱਧ ਸਕੇ।
ਭਾਈ, ਤੁਹਾਡਾ ਕੀ ਵਿਚਾਰ ਹੈ ਇਸ ਫਿਲਮ ਬਾਰੇ? ਠੀਕ ਹੈ।
ਲਾਸਟ ਵਿੱਚ ਧੰਨਵਾਦ ਕਰਦੀ।
ਹਾਂ, ਹੁਣ ਸਾਡੇ ਨਾਲ ਡਾਕਟਰ ਅੰਬੇਦਕਰ ਜੀ ਫੋਰਸ Tanda ਤੋਂ ਉਹਨਾਂ ਦੇ ਮੇਨ ਪ੍ਰਬੰਧਕ ਮੌਜੂਦ ਆ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਭਾਈ, ਤੁਹਾਡਾ ਕੀ ਵਿਚਾਰ ਹੈ?
ਦੇਖੋ ਜੀ, ਇਹ ਜਿਹੜੀ ਫਿਲਮ ਆ ਜੋਤੀਰਾਓ ਫੂਲੇ ਦੀ, ਬਹੁਤ ਵਧੀਆ ਮੂਵੀ ਆ। ਇਹ ਉਸ ਟਾਈਮ ਦੇ ਵਿੱਚ, ਜਿਸ ਟਾਈਮ ਦੇ ਵਿੱਚ ਪਰਛਾਵਾਂ ਪਰਛਾਵੇਂ ਤੋਂ ਲੋਕ ਡਰਦੇ ਸੀਗੇ, ਪਿੱਠਾਂ ਵਿੱਚ ਝਾੜੂ, ਮੂੰਹ ਮੂਹਰੇ ਕੁੱਜੇ ਸੀਗੇ, ਉਹ ਉਸ ਟਾਈਮ ਦੇ ਓਸੀ ਬੀਸੀ ਪ੍ਰਬੰਧਕ ਜਿਹੜੇ ਬੰਦੇ ਸੀਗੇ ਉਸ ਟਾਈਮ ਦੇ, ਕਿੰਨਾ ਉਸ ਟਾਈਮ ਤੇ ਉਹਨਾਂ ਨੇ ਸੰਘਰਸ਼ ਕੀਤਾ। ਅੱਜ ਦੇ ਟਾਈਮ 'ਚ ਉਹ ਸੰਘਰਸ਼ ਨਹੀਂ ਹੋ ਸਕਦਾ ਜੀ।
ਠੀਕ ਹੈ ਜੀ।
ਹਾਂਜੀ, ਜੈ- ਜੈ ਭੀਮ, ਜੈ ਭਾਰਤ।
ਭਾਈ, ਤੁਹਾਡਾ ਕੀ ਵਿਚਾਰ ਹੈ ਇਸ ਫਿਲਮ ਬਾਰੇ?
ਭਾਜੀ, ਮੈਂ ਜ਼ਿਆਦਾ ਲੰਬਾ ਚੌੜਾ ਨਹੀਂ ਕਹਿਣਾ ਚਾਹੁੰਦਾ। ਮੈਂ ਸਿਰਫ ਮੈਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਕਿ ਉਸ ਮਹਾਨ ਪੁਰਸ਼ ਮਹਾਤਮਾ ਜੋਤੀਬਾ ਫੂਲੇ ਦੀ ਸੋਚ ਨੂੰ ਸਲਾਮ ਆ ਕਿ ਜਿਨੇ ਇੱਕ O B C category ਤੋਂ ਹੋ ਕੇ, ਇੱਕ ਦਲਿਤ ਹੋ ਕੇ ਇਸਤਰੀਆਂ ਬਾਰੇ ਸੋਚਿਆ।
ਨਹੀਂ, ਸਾਨੂੰ ਚਾਹੀਦਾ ਵੀ ਸ਼ਾਰਟ ਹੀ ਆ।
ਜੋ ਆਪਣੀ ਵਾਈਫ ਨੂੰ ਨਹੀਂ ਪੜਾਉਂਦੇ ਨਾ, ਤਾਂ ਹੋ ਸਕਦਾ ਕਿ ਅੱਜ ਵੀ ਸਾਡੀਆਂ ਜੋ ਸਮਾਜ ਦੀਆਂ ਇਸਤਰੀਆਂ ਨਾ ਬਹੁਤ ਪਿੱਛੇ, ਉਹ ਬਹੁਤ ਪਿਛਾੜ ਕੇ ਰੱਖਦਾ, ਠੀਕ ਹੈ ਨਾ? ਜੋ ਅੱਜ ਦੀ ਸਿਚੁਏਸ਼ਨ ਹੈ, ਉਹ ਸਿਰਫ ਇਹਨਾਂ ਮਹਾਨ ਪੁਰਸ਼ਾਂ ਦੀ ਸੋਚ ਕਰਕੇ ਹੀ ਹੈ। ਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀ ਫਿਲਮ ਬਣਾਈ ਔਰ ਜਿਨ੍ਹਾਂ ਨੇ ਦੇਖੀ, ਉਹਨਾਂ ਦਾ ਜ਼ਿਆਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਬਹੁਤ ਬਹੁਤ ਧੰਨਵਾਦ ਭਾਜੀ। ਹੁਣ ਸਾਡੇ ਨਾਲ ਇਸ ਫਿਲਮ ਦੇ ਜੋ ਪ੍ਰਬੰਧਕ, ਜਿਨ੍ਹਾਂ ਵੀਰਾਂ ਨੇ ਉਪਰਾਲਾ ਕੀਤਾ ਇਸ ਫਿਲਮ ਨੂੰ ਲੋਕਾਂ ਤੱਕ ਪਹੁੰਚਾਉਣ ਦਾ, ਉਹ ਵੀਰ ਸਾਡੇ ਨਾਲ ਮੌਜੂਦ ਆ। ਵੀਰ ਜੀ, ਤੁਹਾਡਾ ਕੀ ਵਿਚਾਰ ਹੈ ਜੀ ਹੁਣ?
ਜੈ ਭੀਮ, ਜੈ ਭਾਰਤ। ਦੇਖੋ ਜੀ, ਫਿਲਮ ਦੇਖ ਕੇ ਤਕਰੀਬਨ ਕਾਫੀ ਬੰਦੇ ਅੰਦਰੋਂ ਰੋਂਦੇ ਹੀ ਨਿਕਲੇ ਆ। ਇਹ ਆਮ ਦੇਖਣ ਨੂੰ ਮਿਲਿਆ ਹੈ ਸਾਰੇ ਸਟੇ- ਅਹ ਥੀਏਟਰਾਂ ਦੇ ਵਿੱਚ। ਤੋਂ ਫਿਲਮ ਇੰਨੀ ਇਮੋਸ਼ਨਲ ਹੈ, ਜਿਨ੍ਹਾਂ ਐਕਟਰਾਂ ਡਾਇਰੈਕਟਰਾਂ ਨੇ ਇੰਨੀ ਮਿਹਨਤ ਨਾਲ ਇਹ ਫਿਲਮ ਬਣਾਈ ਹੈ। ਸੋ ਮੈਂ ਆਪਣੇ ਸਾਡੇ SC samaj ਦੇ ਬੰਦੇ ਜ਼ਿਆਦਾ ਦੇਖ ਰਹੇ ਨੇ ਇਹਨੂੰ, ਤੇ ਜਿਹੜੀ ਫਿਲਮ ਹੈ ਉਹ ਬੀਸੀ ਸਮਾਜ ਤੇ ਬਣੀ ਹੈ। ਸੋ ਮੈਂ ਇਹੀ ਬੇਨਤੀ ਕਰਦਾ ਕਿ ਸਾਡੇ ਬੀਸੀ ਸਮਾਜ ਦੇ ਬੰਦੇ ਜਾਂ ਜਿਹੜੀ ਵੀ ਕੈਟਾਗਰੀ ਦੇ ਵਿੱਚ ਹਨ, ਅਸੀਂ ਵੰਡੇ ਹੋਏ ਹਾਂ, ਪਰ ਇਹ ਫਿਲਮ ਨੂੰ ਦੇਖ ਕੇ ਸਾਡੀ ਉਹ ਜਿਹੜੀ ਵੰਡਣ ਦੀ ਜਿਹੜੀ ਨੀਤੀ ਆ, ਉਹਨੂੰ ਅਸੀਂ ਪਾੜ ਕੇ ਅਸੀਂ ਸਾਰਿਆਂ ਨੂੰ ਬਰਾਬਰਤਾ ਜੋ ਜੋਤੀਰਾਓ ਫੂਲੇ ਚਾਹੁੰਦੇ ਸਨ, ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਸਾਰਾ ਸਮਾਜ, ਭਾਰਤ ਦੇਸ਼ ਇੱਕ ਮੁੱਠ ਬਣ ਕੇ ਤੇ ਆਪਣਾ ਜੋ ਵੀ ਰਾਜ ਚਾਹੁੰਦਾ ਹੈ ਉਹ ਕਰੇਗਾ।
ਭਾਈ, ਜਾਂਦੇ ਜਾਂਦੇ ਆਪਾਂ ਭਾਜੀ ਹੁਣਾਂ ਦੇ ਵਿਚਾਰ ਲਵਾਂਗੇ, ਕਿਉਂਕਿ ਭਾਜੀ ਹੁਣਾਂ ਦਾ ਬਹੁਤ ਵੱਡਾ ਉਪਰਾਲਾ ਇਸ ਫਿਲਮ ਨੂੰ ਲੋਕਾਂ ਤੱਕ ਪਹੁੰਚਾਉਣ ਦਾ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਜਿਵੇਂ ਕਿ ਆਪਾਂ ਆਪ ਸਭ ਜੀ ਨੇ ਲੋਕਾਂ ਤੋਂ ਵਿਊ ਲਿਆ ਆ ਕਿ ਫਿਲਮ ਦੇਖ ਕੇ ਸਾਡੇ ਪ੍ਰਬੰਧਕਾਂ ਨੇ ਵੀ ਦੱਸਿਆ, ਸਾਡਾ ਇਹ ਮੋਟਿਵ ਆ ਕਿ ਜਿਹੜੀ ਫਿਲਮ ਆ, ਇਹ ਫਿਲਮ ਨਹੀਂ, ਅਸਲ 'ਚ ਇੱਕ ਇਤਿਹਾਸ ਆ ਤੇ ਇਸ ਇਤਿਹਾਸ ਨੂੰ ਸਾਰੇ ਲੋਕ ਜਾਣਨ, ਕਿਉਂਕਿ ਇਸ ਦੇ ਨਾਲ ਹੀ ਅੱਗੇ ਜਿਹੜੀ ਕ੍ਰਾਂਤੀ ਆਉਣੀ ਹੈ ਦੇਸ਼ ਵਿੱਚ, ਜਿਹੜੀ ਆਪਣੇ ਦੇਸ਼ ਵਿੱਚ ਊਚ ਨੀਚ ਆ, ਭਿੰਨ ਭਾ- ਭੇਦ ਭਾਵ ਆ, ਜਾਤ ਪਾਤ ਆ, ਇਹਨੂੰ ਜੇ ਦੂਰ ਕਰਨਾ ਤਾਂ ਸਾਨੂੰ ਇਦਾਂ ਦੀਆਂ ਫਿਲਮਾਂ ਦੇਖਣ ਦੀ ਬਹੁਤ ਜ਼ਰੂਰਤ ਆ। ਸੋ ਅਸੀਂ ਇਹੀ ਬੇਨਤੀ ਕਰਾਂਗੇ ਕਿ ਇਸ ਫਿਲਮ ਨੂੰ ਹਰ ਸਮਾਜ, ਹਰ ਧਰਮ ਦਾ ਬੰਦਾ ਜ਼ਰੂਰ ਦੇਖੇ, ਕਿਉਂਕਿ ਇਹ ਇੱਕ ਸਿੱਖਿਆ ਦੀ ਮਿਸਾਲ ਆ। ਕਿਉਂਕਿ ਫਿਲਮ ਵਿੱਚ ਦੇਖਿਆ ਕਿ ਇੱਕ ਔਰਤ ਨੂੰ ਕਿਵੇਂ ਦਬਾਇਆ ਜਾਂਦਾ ਸੀ, ਉਹ ਕਿਸੇ ਵੀ ਸਮਾਜ ਦੀ ਸੀ, ਲੇਕਿਨ ਜਦੋਂ ਸਵਿਤਰੀ ਬਾਈ ਫੂਲੇ ਨੇ ਖੁਦ ਪੜ੍ਹਿਆ ਤਾਂ ਉਹਨਾਂ ਨੇ ਹਰੇਕ ਔਰਤ ਨੂੰ ਜਗਾਉਣ ਲਈ ਬਹੁਤ ਸੰਘਰਸ਼ ਕੀਤਾ ਆ। ਤੇ ਅਸੀਂ ਖਾਸ ਤੌਰ ਤੇ ਟਾਂਡੇ ਦੀ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਸਿਨੇਮੇ ਵਿੱਚ ਸਾਨੂੰ ਫਿਲਮ ਲ- ਲਵਾਉਣ ਦੀ ਆਗਿਆ ਮਿਲੀ ਸਾਨੂੰ ਤੇ ਜਿਨ੍ਹਾਂ ਨੇ ਇਸ ਤੇ ਵਰਕ ਕੀਤਾ। ਬਹੁਤ ਪ੍ਰਬੰਧਕਾਂ ਦਾ ਅਤੇ ਸਾਰੀ ਹੀ ਸਿਨੇਮੇ ਟੀਮ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਇੱਕ ਬੇਨਤੀ ਕਰਾਂਗਾ ਕਿ ਜਿਨ੍ਹਾਂ ਚੈਨਲ ਥਰੂ ਆਪਾਂ ਇਹ ਆਪ ਜੀ ਨੂੰ ਆਪਣੀ ਇਹ ਵਿਊ ਦੇ ਰਹੇ ਹਾਂ, ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਇਹਨਾਂ ਦੇ ਨਾਲ ਬਾਕੀਆਂ ਜਿਹੜੇ ਨਿਊਜ਼ ਚੈਨਲ ਵਾਲੇ ਉਹ ਵੀ ਇਹਨਾਂ ਨੂੰ ਪ੍ਰਮੋਟ ਕਰਨ। ਸੋ ਇੰਨੇ ਕਹਿੰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਜੈ ਭੀਮ।
ਜੈ ਭਾਰਤ। ਬਹੁਤ ਬਹੁਤ ਧੰਨਵਾਦ ਵੀਰ ਜੀ। ਇਹ ਸਨ ਡਾਕਟਰ Ambedkar force Tanda ਤੋਂ ਵੀਰ ਜੀ, ਜਿਨ੍ਹਾਂ ਨੇ ਇਹ ਵੱਡਾ ਬਹੁਤ ਵੱਡਾ ਉਪਰਾਲਾ ਕੀਤਾ ਲੋਕਾਂ ਤੱਕ ਇਹ ਫਿਲਮ ਪਹੁੰਚਾਉਣ ਦਾ। ਸਾਰੇ ਦਰਸ਼ਕ ਵੀਰਾਂ ਨੂੰ ਜਾਂ ਵੀਰ ਭੈਣ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ, ਉਹਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜੇ ਜਿਹੜੇ ਵੀ ਸਿਨੇਮੇ ਵਿੱਚ ਇਹ ਫਿਲਮ ਪ੍ਰੋਵਾਈਡ ਕਰਵਾਈ ਜਾ ਰਹੀ ਆ ਜਾਂ ਲਗਾਈ ਜਾ ਰਹੀ ਆ, ਉੱਥੇ ਜਾ ਕੇ ਜ਼ਰੂਰ ਦੇਖੋ, ਤਾਂ ਜੋ ਸਾਨੂੰ ਆਪਣਾ ਇਤਿਹਾਸ ਬਾਰੇ ਜਾਣਕਾਰੀ ਮਿਲੇ। ਕਿਉਂਕਿ ਜਿੱਦਾਂ ਕਿ ਫਿਲਮ ਦੇ ਵਿੱਚੋਂ ਜਿਹੜੀ ਵੀ ਸੰਗਤ ਅੰਦਰੋਂ ਨਿਕਲਦੀ ਸੀਗੀ, ਉਹਨਾਂ ਦੇ ਆਪਾਂ ਵਿਊ ਲੈਂਦੇ, ਉਹ ਬਹੁਤ ਵੱਖ-ਵੱਖ ਆਪਣੇ ਵਿਊ ਦਿੰਦੇ ਸੀਗੇ ਕਿ ਖਾਸ ਕਰਕੇ ਜਿਹੜੀ ਜੋ ਸਾਡਾ ਨਿਚੋੜ ਨਿਕਲਿਆ ਹੈਗਾ ਕਿ ਖਾਸ ਕਰਕੇ ਲੇਡੀ ਨੂੰ ਪ੍ਰਮੋਟ ਕੀਤਾ ਗਿਆ ਹੈਗਾ, ਕਿਉਂਕਿ ਲੇਡੀ ਨੂੰ ਜਿਹੜੇ ਸਮੇਂ ਦੇ ਉੱਤੇ ਲੇਡੀ ਨੂੰ ਇੱਕ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀਗਾ, ਉਹਨੂੰ ਕਿਵੇਂ ਉਠਾ ਕੇ ਉੱਪਰ ਦੇ ਲੈਵਲ ਤੱਕ ਲੈ ਕੇ ਗਏ ਆ। ਸਾਰਿਆਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਕੇ ਜਰੂਰ ਦੱਸਣਾ ਕਿ ਜਿਹੜੇ ਜਿਹੜੇ ਅੱਜ ਲੋਕਾਂ ਨੇ ਵਿਊ ਦਿੱਤੇ ਹੈਗੇ ਉਹ ਕਿਵੇਂ ਦੇ ਲੱਗੇ। Thank you, ਧੰਨਵਾਦ।